ਪੰਚਾਇਤੀ ਚੋਣਾਂ ਇਸ ਵੇਲੇ ਭਖੀਆਂ ਪਈਆਂ ਔਰ ਇਹਦਾ ਇੱਕ ਉਦਾਹਰਨ ਇਹ ਹੈ ਕਿ ਥਾਂ-ਥਾਂ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਖਬਰ ਆ ਰਹੀ ਹੈ। ਹੈਰਾਨੀ ਦੀ ਗੱਲ ਹੈ, ਸੰਵਿਧਾਨਕ ਚੋਣਾਂ ਨੇ, ਸੰਵਿਧਾਨਕ ਤੌਰ ਦੇ ਉੱਤੇ ਚੋਣ ਪਿੜ ਭਖਿਆ ਪਿਆ, ਪਰ ਇਹਦੇ ਵਿੱਚ ਇਨਸਾਨ ਇਨਸਾਨੀਅਤ ਕਿਉਂ ਭੁੱਲਦਾ ਪਿਆ? ਕਿਉਂ ਇੱਕ ਦੂਸਰੇ ਦੇ ਉੱਤੇ ਜਾਨੀ ਹਮਲੇ ਕੀਤੇ ਜਾ ਰਹੇ ਨੇ? ਇੱਕ ਮੌਤ ਦੀ ਖਬਰ ਸਾਹਮਣੇ ਆਈ ਹੈ, ਇੱਕ ਔਰਤ ਦੀ ਮੌਤ ਹੋ ਗਈ ਹੈ ਸਰਪੰਚੀ ਦੀਆਂ ਚੋਣਾਂ ਪਿੱਛੇ। ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ, ਜਿੱਥੇ ਇੱਕ ਔਰਤ ਦੇ ਸਿਰ ਬਾਲੇ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਯਾਨੀ ਕਿ ਉੱਥੇ ਉਸ ਦੀ ਮੌਤ ਹੋ ਗਈ ਔਰ ਉੱਥੇ ਗੋਲੀਆਂ ਵੀ ਚੱਲੀਆਂ। ਦਰਅਸਲ ਦੋ ਧਿਰਾਂ, ਦੋਵੇਂ ਧਿਰਾਂ ਸਰਪੰਚੀ ਦੀ ਦਾਅਵੇਦਾਰੀ ਕਰ ਰਹੀਆਂ ਸੀ ਔਰ ਦੋਵੇਂ ਧਿਰਾਂ ਵੱਖ-ਵੱਖ ਪਾਰਟੀਆਂ ਦੇ ਨਾਲ ਤਾਲੁਕ ਰੱਖ ਰਹੀਆਂ ਸੀ। ਦੋਵੇਂ ਧਿਰਾਂ ਜਦੋਂ ਨੋਮੀਨੇਸ਼ਨ ਦੇ ਪੇਪਰ ਭਰਨ ਜਾਂਦੀਆਂ, ਨੋਮੀਨੇਸ਼ਨ ਫਾਈਲ ਕਰਨ ਜਾਂਦੀਆਂ ਨੇ, ਉਸ ਵੇਲੇ ਪਰਚੀ ਨੂੰ ਲੈ ਕੇ ਪਹਿਲਾਂ ਤਾਂ ਝੜਪ ਜੀ ਹੁੰਦੀ ਹੈ, ਕਿਹਾ ਸੁਣੀ ਹੁੰਦੀ ਹੈ, ਉਸ ਵੇਲੇ ਵੀ ਰੌਲਾ ਰੱਪਾ ਪੈਂਦਾ ਹੈ। ਪਰ ਜਦੋਂ ਵਾਪਸ ਪਿੰਡ ਦੀ ਜੂਹ 'ਚ ਵੜਦੇ ਹੈ, ਉੱਥੇ ਜਾ ਕੇ ਦੁਬਾਰਾ ਵਿਵਾਦ ਖੜਾ ਹੋ ਜਾਂਦਾ। ਦੋਵੇਂ ਧਿਰਾਂ ਵਾਪਸ ਲੜ ਪੈਂਦੀਆਂ, ਇੱਕ ਧਿਰ ਦੂਜੀ ਧਿਰ ਦੇ ਘਰ ਵੜ ਕੇ ਹਮਲਾ ਕਰ ਦਿੰਦੀ ਹੈ, ਇਹ ਇਲਜ਼ਾਮ ਲੱਗੇ ਆ। ਪੀੜਤ ਧਿਰ ਨੇ ਇਲਜ਼ਾਮ ਲਾਏ ਆ ਕਿ ਸਾਡੇ ਉੱਤੇ ਹਮਲਾ ਕੀਤਾ ਗਿਆ। ਪੀੜਤ ਧਿਰ ਆਪਣੇ ਆਪ ਨੂੰ ਕਾਂਗਰਸ ਦੀ ਹਮਾਇਤੀ ਦੱਸਦੀ ਹੈ ਔਰ ਇਲਜ਼ਾਮ ਲਾਏ ਹੈ ਜਿਸ ਧਿਰ ਦੇ ਉੱਤੇ, ਉਸ ਧਿਰ ਨੂੰ ਆਮ ਆਦਮੀ ਪਾਰਟੀ ਦੀ ਹਮਾਇਤੀ ਦੱਸਿਆ ਗਿਆ। ਹੁਣ ਪੀੜਤ ਧਿਰ ਦਾ ਕਹਿਣਾ ਹੈ ਕਿ ਘਰ 'ਚ ਵੜ ਕੇ ਪਹਿਲਾਂ ਤਾਂ ਬਾਲੇ ਦੇ ਨਾਲ ਹਮਲਾ ਕੀਤਾ ਗਿਆ, ਔਰਤ ਦੇ ਸਿਰ 'ਚ ਬਾਲੇ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਨਾਲ ਗੋਲੀਆਂ ਵੀ ਚਲਾਈਆਂ, ਜਿਸ ਕਾਰਨ ਦੋ ਵਿਅਕਤੀ ਉਹਨਾਂ ਗੋਲੀਆਂ ਦੇ ਵੀ ਸ਼ਿਕਾਰ ਹੋਏ। ਹੈਰਾਨੀ ਦੀ ਗੱਲ ਹੈ ਕਿ ਚੋਣ ਜਿੱਤਣ ਵਾਸਤੇ, ਚੋਣ 'ਚ ਖੜਨ ਵਾਸਤੇ ਇਨਸਾਨ ਇਨਸਾਨੀਅਤ ਭੁੱਲਦੇ ਜਾ ਰਹੇ ਹੈ। ਇਨਸਾਨ ਕਤਲ ਤੱਕ ਨੂੰ ਤਰਜੀਹ ਦੇ ਰਹੇ ਹੈ ਕਿ ਕਤਲ ਕਰ ਦਿੱਤਾ ਜਾਵੇ ਪਰ ਸਰਪੰਚ ਅਸੀਂ ਬਣਨਾ। ਹੈਰਾਨੀ ਦੀ ਗੱਲ ਹੈ ਕਿ ਇਸ ਹੱਦ ਤੱਕ ਜਾ ਕੇ ਐਦਾਂ ਦੇ ਸੰਵਿਧਾਨਿਕ ਪ੍ਰੋਸੈਸ ਦੇ ਵਿੱਚ ਵਿਚਰਿਆ ਜਾ ਰਿਹਾ। ਖੈਰ, ਇਸ ਮਾਮਲੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੁਲਿਸ ਨੂੰ ਫੌਰੀ ਤੌਰ ਤੇ ਬੁਲਾਇਆ ਗਿਆ। ਪੁਲਿਸ ਨੇ ਮੌਕਾ ਵਾਰਦਾਤ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਔਰ ਅੱਗੇ ਜਾਣਕਾਰੀ ਮੁਤਾਬਕ ਤਫਤੀਸ਼ ਜਿਹੜੀ ਆ ਉਹ ਆਰੰਭ ਦਿੱਤੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਉਸ ਔਰਤ ਦੀ ਤਸਵੀਰ, ਜਿਹਦਾ ਨਾਮ ਕੁਲਦੀਪ ਕੌਰ ਦੱਸਿਆ ਜਾ ਰਿਹਾ ਹੈ, ਉਸ ਦੀ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ। ਉਸ ਔਰਤ ਦੇ ਸਿਰ 'ਚ ਬਾਲੇ ਮਾਰੇ ਗਏ ਔਰ ਉਹ ਉਸ ਤੋਂ ਬਾਅਦ ਮੌਤ ਦੇ ਘਾਟ ਉਤਰ ਗਈ ਔਰ ਦੂਜੇ ਪਾਸੇ ਗੋਲੀਆਂ ਵੀ ਉੱਥੇ ਸ਼ਰੇਆਮ ਚਲਾਈਆਂ ਗਈਆਂ, ਜਿਨ੍ਹਾਂ ਗੋਲੀਆਂ ਦੀ ਸੱਟ ਲੱਗ ਕੇ ਦੋ ਵਿਅਕਤੀ ਜ਼ਖਮੀ ਹੋਏ, ਉਹਨਾਂ ਨੂੰ ਹਸਪਤਾਲ ਦਾਖਲ ਕੀਤਾ ਗਿਆ। ਗੁਰੂ ਨਾਨਕ ਸ੍ਰੀ ਗੁਰੂ ਨਾਨਕ ਹਸਪਤਾਲ ਜਿਹੜਾ ਅੰਮ੍ਰਿਤਸਰ ਦੇ ਵਿੱਚ, ਉੱਥੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਔਰ ਉਹ ਜ਼ੇਰੇ ਇਲਾਜ ਨੇ। ਇਸ ਦੇ ਦੂਜੇ ਪਾਸੇ ਕਾਨੂੰਨ ਹੁਣ ਅਮਲ 'ਚ ਆਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਜਿਹੜੀ ਇਸ ਮਾਮਲੇ ਦੀ ਕੀਤੀ ਜਾਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਪਰ ਫਿਲਹਾਲ ਇਹਨਾਂ ਮਸਲਿਆਂ ਨੂੰ ਲੈ ਕੇ ਕਿਹੜੇ ਬਿਆਨ ਜਾਰੀ ਹੋਏ ਨੇ, ਕੀ ਕੁਝ ਬੋਲਿਆ ਗਿਆ, ਆਓ ਸੁਣਦੇ ਹਾਂ।
ਜੀ ਭਾਜੀ, ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ।
ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਫੈ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਗ- ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ 'ਤੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਉਹ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਅੱਛਾ ਜੀ। ਅੱਛਾ।
ਮੌਤ ਹੋ ਗਈ ਹੈ, ਕੀ ਕਹਿਣਾ?
ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਾਨਵੇਂ ਜਿਹੜਾ ਵਾ ਦਰਜ ਕੀਤਾ ਗਿਆ ਵਾ, ਤਫਤੀਸ਼ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਵਾ- ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਆ।
ਹੂੰ।
ਜੋ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਆ ਬਿਲਕੁਲ। ਉਹ ਉਹਨਾਂ ਨੇ ਇਹਨਾਂ ਦੱਸਿਆ ਵੀ ਉਹਨਾਂ ਦੇ ਕੁਛ ਰਿਸ਼ਤੇਦਾਰ ਯੂਪੀ ਤੋਂ ਆਉਣ ਵਾਲੇ, ਜਦੋਂ ਆਏ ਤਾਂ ਉਹ ਤੋਂ ਬਾਅਦ ਉਹ ਸੰਸਕਾਰ ਕਰ ਦੇਣਗੇ।
ਇਹ ਕੀ ਕਾਰਨ ਜਿਵੇਂ ਤੁਹਾਡੇ ਵੱਲੋਂ ਵੀ ਅਖਬਾਰਾਂ 'ਚ ਦਿੱਤਾ ਗਿਆ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ, ਜਿਵੇਂ ਚੋਣ ਜਾਬਤੇ ਦੇ ਵਿੱਚ।
ਹਥਿਆਰ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ, ਜਿਹਦੇ ਲਈ ਅਜੇ ਇੱਕ ਦੋ ਕੁ ਦਿਨ ਬਕਾਇਆ ਨੇ।
ਹਾਂਜੀ।
ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ, ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ। ਇਹ ਤਾਂ ਗੱਲ ਨਹੀਂ ਹੈਗੀ ਕੋਈ ਵੈਪਨਾਂ ਦੇ ਹੋ ਰਹੀ, ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ, ਇਲੈਕਸ਼ਨ ਸ਼ਾਂਤੀ ਪੂਰਵਕ ਕਰਾਈ ਜਾਏਗੀ।
ਇੱਕ ਆ ਜਿਵੇਂ ਕਹਿ ਰਹੇ ਕਿ ਸੰਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ, ਰੋਸ ਮੁਜ਼ਾਹਰਾ ਕੀਤਾ ਉਹਨਾਂ ਅੱਜ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ। ਕੁੱਲ ਇਹਦੇ 'ਚ ਸਤਾਈ ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ।
ਹਾਂਜੀ।
ਠੀਕ ਹੈ ਜੀ, ਤੇ ਸਤਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਤਾਂ ਸਮਾਂ ਥੋੜ੍ਹਾ ਲੱਗ ਸਕਦਾ ਵਾ।
ਹੂੰ।
ਠੀਕ ਹੈ, ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ, ਹਰ ਬੰਦਾ ਨੱਠਦਾ ਦੂਰ ਤੱਕ ਜਾਂਦਾ ਹੈ ਨਾ ਜੀ। ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ, ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ।